ਚਾਰ, ਖੜਾ ਐਵੇਂ, ਇੱਕ, ਦੋ, ਦੋ, ਇੱਕ, ਦੋ। ਵੀ ਕੇਸਗੜ੍ਹ ਸਾਹਿਬ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਹੈ।
ਹਾਂਜੀ।
ਇਹ ਜਿਹੀਆਂ ਧਾਰਮਿਕ ਸਥਾਨਾਂ ਤੇ ਤਾਂ ਇਹ ਘੱਟੋ ਘੱਟ ਤਿੰਨ ਜ਼ਿਲ੍ਹਿਆਂ ਨੂੰ ਤਾਂ ਪਹਿਲਾਂ ਬੰਦ ਕਰਨ ਸਾਰਾ ਕੁਝ।
ਹਾਂਜੀ।
ਪਰ ਇਹ ਤਾਂ ਕੀ ਆਪਣੇ ਭਾਈ ਬਹਿਲੋ ਫਿਜ਼ੀਕਲ ਟ੍ਰੇਨਿੰਗ ਸੈਂਟਰ ਗੋਨਿਆਣਾ ਅਕੈਡਮੀ ਦੇ ਸਟੇਟ ਲੈਵਲ ਤੱਕ ਬੱਚੇ ਖੇਡੇ ਆਏ ਆ ਜੀ।
ਅੱਛਾ ਜੀ।
ਤੇ ਹੁਣ ਮੇਰਾ ਇੱਕ ਸੁਪਨਾ ਹੈਗਾ ਵੀ ਬੱਚਿਆਂ ਨੂੰ ਨੈਸ਼ਨਲ ਤੋਂ ਬਾਅਦ ਇੰਟਰਨੈਸ਼ਨਲ ਤੱਕ ਵੀ ਬੱਚੇ ਜਾਣ। ਜੀ ਪੈਨਸ਼ਨ ਲੈਣ ਵੇਲੇ ਵੀ ਇਹੀ ਕਿਹਾ ਸੀ ਜੀ ਵੀ ਮੈਨੂੰ ਘਰੋਂ ਕੋਈ ਦਿੱਕਤ ਨਹੀਂ, ਪਰ ਮੈਂ ਇੱਕ ਸਮਾਜ ਸੇਵਾ ਦੀ ਖਾਤਰ ਪੈਨਸ਼ਨ ਦੇ ਮੈਂ ਯੋਗ ਹੋ ਗਿਆ ਤੇ ਮੈਂ ਕੁਝ ਕੁ ਜਾ ਕੇ ਸਮਾਜ ਦੀ ਸੇਵਾ ਵੀ ਕਰ ਲਵਾਂ ਨਾਲ ਨਾਲ ਜੀ।
ਅੱਛਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਪਿੰਡ ਨਈਆਂ ਵਾਲਾ ਸਰਕਾਰੀ ਹਾਈ ਸਕੂਲ ਦੇ ਵਿੱਚ, ਜਿੱਥੇ ਕਿ ਇੱਕ ਬਾਬਾ ਜੀ ਦੇ ਵੱਲੋਂ ਭਾਈ ਬਹਿਲੋ ਫਿਜ਼ੀਕਲ ਟ੍ਰੇਨਿੰਗ ਸੈਂਟਰ ਗੋਨਿਆਣਾ ਕਲਾਂ ਚਲਾਇਆ ਜਾਂਦਾ। ਨਾਲ ਮੇਰੇ ਬਾਬਾ ਜੀ ਨੇ ਕੋਚ ਸਾਹਿਬ। ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨੇ ਟਾਈਮ ਤੋਂ ਅਕੈਡਮੀ ਚੱਲ ਰਹੀ ਹੈ ਤੇ ਕਿੱਥੋਂ ਕਿੱਥੋਂ ਬੱਚੇ ਆਉਂਦੇ ਨੇ ਤੇ ਹੋਰ ਕਿਹੜੀਆਂ-ਕਿਹੜੀਆਂ ਐਕਸਰਸਾਈਜ਼ਾਂ ਕਰਾਈਆਂ ਜਾਂਦੀਆਂ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਨਾਂ ਕੀ ਹੈ ਜੀ ਆਪਣਾ?
ਆਪਣਾ ਨਾਮ ਹੈ ਜੀ ਸੁਖਪਾਲ ਸਿੰਘ ਗੋਨਿਆਣਾ ਜੀ।
ਅੱਛਾ ਜੀ। ਬਾਬਾ ਜੀ, ਤੁਹਾਨੂੰ ਇਹ ਵੈਸੇ ਨੌਲੇਜ ਹੈ ਜੀ ਕਿ ਤੁਸੀਂ ਕੋਈ ਡਿਫੈਂਸ 'ਚ ਜੌਬ ਕੀਤੀ ਹੈ?
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਮਤਲਬ ਵੀ ਪੜ੍ਹਾਈ ਪੂਰੀ ਕਰਨ ਦੇ ਦੌਰਾਨ ਮੈਂ ਸੀਆਰਪੀਐਫ ਦੇ ਵਿੱਚ ਜੁਆਇਨ ਕੀਤੀ ਸੀ, ਭਰਤੀ ਕੀਤੀ ਸੀ, ਜਿੱਥੇ ਮਤਲਬ ਵੀ ਗ੍ਰੰਥੀ ਦੀ, ਬਾਬਾ ਜੀ ਦੀ ਗ੍ਰੰਥੀ ਦੀ ਵੀ ਡਿਊਟੀ ਕੀਤੀ ਹੈ, ਜਨਰਲ ਡਿਊਟੀ ਦੇ ਨਾਲ ਨਾਲ ਇੰਟੈਲੀਜੈਂਸੀ ਦੀ ਵੀ ਡਿਊਟੀ ਕੀਤੀ ਹੈ।
ਅੱਛਾ ਜੀ। ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਸੀਆਰਪੀਐਫ 'ਚ ਕਿੰਨਾ ਚਿਰ ਜੌਬ ਕੀਤੀ ਜੀ?
ਵੀਹ ਸਾਲ ਕੀਤੀ ਹੈ ਜੀ, ਵੀਹ ਸਾਲ ਤੋਂ ਇੱਕ ਦੋ ਮਹੀਨੇ ਉੱਪਰ ਹੀ ਕੀਤੀ ਹੈ ਜੀ।
ਅੱਛਾ ਜੀ। ਉਸ ਤੋਂ ਬਾਅਦ ਰਿਟਾਇਰਮੈਂਟ ਤੋਂ ਬਾਅਦ ਕਿਵੇਂ ਮਨ ਚ ਆਇਆ ਵੀ ਸਮਾਜ ਸੇਵਾ ਕੀਤੀ ਜਾਵੇ, ਵੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਵੇ?
ਹਾਂਜੀ, ਰਿਟਾਇਰਮੈਂਟ ਤੋਂ ਬਾਅਦ ਇਸ ਤਰ੍ਹਾਂ ਵੀ ਜਦੋਂ ਮੈਂ ਡਿਊਟੀ ਤੇ ਵੀ ਸੀ ਵੀ ਉੱਥੇ ਵੀ ਮੈਂ ਜਿੱਥੇ ਵੀ ਜਿਹੜੇ ਵੀ ਸਟੇਟ ਦੇ ਵਿੱਚ, ਜਿਹੜੇ ਵੀ ਸੂਬੇ ਦੇ ਵਿੱਚ ਮੈਂ ਡਿਊਟੀ ਕਰਦਾ ਸੀਗਾ, ਉੱਥੇ ਜਦੋਂ ਕਿ ਆਪਣਾ ਗੁਰੂ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਸੀ ਤੇ ਪ੍ਰਕਾਸ਼ ਪੁਰਬ ਆਉਂਦਾ ਸੀ, ਜਾਂ ਜਿਵੇਂ ਵਿਸਾਖੀ ਆ ਗਈ, ਖਾਲਸੇ ਦਾ ਖਾਲਸਾ ਪੰਥ ਸਾਜਨਾ ਦਿਵਸ ਹੋ ਗਿਆ, ਅਲੱਗ-ਅਲੱਗ ਇਹਨਾਂ ਦਿਹਾੜਿਆਂ ਤੇ ਮੈਂ ਫਿਰ ਮੈਂ ਆਪਣੀ ਡਿਊਟੀ ਦੇ ਦੌਰਾਨ ਵੀ ਜਿਸ ਵੀ ਸਟੇਟ ਦੇ ਵਿੱਚ ਹੁੰਦਾ ਸੀ, ਜਿਸ ਵੀ ਇਲਾਕੇ ਦੇ ਵਿੱਚ, ਸ਼ਹਿਰ ਦੇ ਵਿੱਚ, ਕਸਬੇ ਦੇ ਵਿੱਚ ਹੁੰਦਾ ਸੀ, ਤੇ ਉੱਥੇ ਵੀ ਮਹਾਰਾਜ ਦੀ ਕਿਰਪਾ ਨਾਲ ਮੈਂ ਸਮਾਜ ਸੇਵਾ ਕਾਫੀ ਆਪਦੀ ਡਿਊਟੀ ਦੇ ਦੌਰਾਨ ਵੀ ਕਰਦਾ ਰਹਿੰਦਾ ਸੀਗਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਜਦੋਂ ਪੈਨਸ਼ਨ ਆ ਕੇ ਵੀ ਇਹੀ ਕੀਤਾ ਸੀ ਵੀ ਆਪਦੇ ਬੱਚਿਆਂ ਨੂੰ ਸੈੱਟ ਕਰਕੇ, ਤੇ ਉਸ ਤੋਂ ਬਾਅਦ ਮੈਂ ਜਿੰਨਾ ਹੋ ਸਕੇ ਮੈਂ ਆਪਦੇ ਅਫਸਰਾਂ ਨੂੰ ਵੀ ਪੈਨਸ਼ਨ ਲੈਣ ਵੇਲੇ ਵੀ ਇਹੀ ਕਿਹਾ ਸੀ ਜੀ ਵੀ ਮੈਨੂੰ ਘਰੋਂ ਕੋਈ ਦਿੱਕਤ ਨਹੀਂ, ਪਰ ਮੈਂ ਇੱਕ ਸਮਾਜ ਸੇਵਾ ਦੀ ਖਾਤਰ ਪੈਨਸ਼ਨ ਦੇ ਮੈਂ ਯੋਗ ਹੋ ਗਿਆ ਤੇ ਮੈਂ ਕੁਝ ਕੁ ਜਾ ਕੇ ਸਮਾਜ ਦੀ ਸੇਵਾ ਵੀ ਕਰ ਲਵਾਂ ਨਾਲ ਨਾਲ ਜੀ, ਦੇਸ਼ ਦੀ ਸੇਵਾ ਦੇ ਨਾਲ ਨਾਲ ਜੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਇਹ ਆਪਣਾ ਟ੍ਰੇਨਿੰਗ ਸੈਂਟਰ ਕਿੰਨੇ ਟਾਈਮ ਤੋਂ ਚੱਲ ਰਿਹਾ ਜੀ?
ਇਹ ਟ੍ਰੇਨਿੰਗ ਸੈਂਟਰ ਜੀ ਆਪਣਾ ਚੱਲ ਰਿਹਾ ਜੀ ਆਪਣਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਹੁਣ ਤੱਕ ਚੱਲ ਰਿਹਾ ਜੀ।
ਅੱਛਾ ਜੀ। ਠੀਕ ਹੈ ਜੀ।
ਤੇਰਾਂ ਸ਼ੁਰੂਆਤ ਕੀਤੀ ਸੀ ਆਪਾਂ ਗੋਨਿਆਣੇ ਜੀ।
ਅੱਛਾ ਜੀ।
ਹਾਂਜੀ।
ਤੁਹਾਡੇ ਤੋਂ ਟ੍ਰੇਨਿੰਗ ਲੈ ਕੇ ਹੁਣ ਤੱਕ ਕਿੰਨੇ ਸਟੂਡੈਂਟ ਆ ਉਹ ਜਿਹੜੇ ਭਰਤੀ ਹੋ ਚੁੱਕੇ ਆ?
ਜਿਹੜੇ ਭਰਤੀ ਹੋਏ ਆ ਜੀ ਸਣੇ ਲੜਕੇ ਤੇ ਲੜਕੀਆਂ, ਤਕਰੀਬਨ ਆਪਣੇ ਕੋਲ ਪੈਂਤੀ ਚਾਲੀ ਭਰਤੀ ਹੋ ਗਈ ਜੀ।
ਅੱਛਾ ਜੀ। ਅੱਛਾ ਜੀ।
ਤੇ ਜੇ ਮੈਂ ਆਪਦੇ ਜੋ ਮੈਂ ਫਿਜ਼ੀਕਲ ਦੀ ਟ੍ਰੇਨਿੰਗ ਦਿੰਦਾ, ਫਿਜ਼ੀਕਲ ਦੇ ਵਿੱਚ ਜਿੰਨੇ ਕਾਮਯਾਬ ਹੋਏ ਆ, ਉਹ ਸੱਤਰ ਅੱਸੀ ਬੱਚੇ ਕਾਮਯਾਬ ਹੋ ਗਏ, ਕਿਉਂਕਿ ਕੋਈ ਹਾਈਟ ਚੋਂ ਰਹਿ ਗਿਆ, ਕੋਈ ਪੇਪਰ ਦੀ ਮੈਰਿਟ ਲਿਸਟ ਚੋਂ ਰਹਿ ਗਿਆ, ਕੋਈ ਮੈਡੀਕਲ ਚੋਂ ਰਹਿ ਗਿਆ, ਉਹ ਵੱਖਰੀ ਗੱਲ ਹੈ।
ਅੱਛਾ ਜੀ। ਠੀਕ ਹੈ।
ਪਰ ਫਿਜ਼ੀਕਲ 'ਚ ਕਈ ਬੱਚੇ ਇਹ ਵੀ ਹੈ ਵੀ ਜਿਨ੍ਹਾਂ ਨੇ ਚਾਰ ਚਾਰ ਭਰਤੀਆਂ ਦੇਖੀਆਂ ਆਪਣੀ ਉਮਰ ਦੇ ਅਨੁਸਾਰ।
ਅੱਛਾ ਜੀ।
ਹੁਣ ਆਪਣੇ ਪਿੰਡੋਂ ਦੇਖਿਆ ਸੀ ਗੋਨਿਆਣੇ ਜੀ, ਕਿੰਨੇ ਬੱਚੇ ਸੀਗੇ ਜੀ।
ਹਾਂਜੀ।
ਹਾਂ, ਫਿਜ਼ੀਕਲੀ ਫਿੱਟ ਹੁੰਦੇ ਆ ਜੀ।
ਫਿਜ਼ੀਕਲੀ ਫਿੱਟ ਹੁੰਦੇ ਆ ਜੀ। ਅੱਛਾ ਜੀ।
ਕਿਉਂ ਜਿਹੜੇ ਬੱਚੇ ਕਹਿੰਦੇ ਸੀ ਸਾਤੋਂ ਰੇਸ ਨਹੀਂ ਕਲੀਅਰ ਹੁੰਦੀ, ਬੀਮ ਨਹੀਂ ਕਲੀਅਰ ਹੁੰਦਾ, ਜਾਂ ਉਹ ਬੱਚੇ ਕਹਿੰਦੇ ਸਰ ਅਸੀਂ ਐਕਸੀਲੈਂਟ ਆਏ ਹਾਂ।
ਅੱਛਾ ਜੀ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਪਿੰਡਾਂ ਤੋਂ ਬੱਚੇ ਆਉਂਦੇ ਆ ਜੀ?
ਹੁਣ ਜੀ ਜਦੋਂ ਪਹਿਲਾਂ ਦੋ ਸਾਲ ਪਹਿਲਾਂ ਇੱਥੇ, ਜਦੋਂ ਮੈਂ ਤਿੰਨ ਸਾਲ ਪਹਿਲਾਂ ਇੱਥੋਂ ਸ਼ੁਰੂ ਕੀਤਾ, ਦੋ ਹਜ਼ਾਰ ਇੱਕੀ ਬਾਈ ਦੇ ਵਿੱਚ ਮੇਰੇ ਕੋਲ ਬੱਤੀ ਪਿੰਡਾਂ ਦੇ ਬੱਚੇ ਸੀਗੇ ਜੀ ਇੱਥੇ।
ਅੱਛਾ ਜੀ।
ਤੇ ਹੁਣ ਵੀ ਹੋਰ ਵੀ ਫੋਨ ਮੈਨੂੰ ਆ ਰਹੇ ਆ ਬੱਚਿਆਂ ਦੇ ਜੀ। ਹੁਣ ਇਸ ਟਾਈਮ ਮੇਰੇ ਕੋਲੇ ਜਿਵੇਂ ਗੋਨਿਆਣਾ ਮੰਡੀ, ਹਿੰਦਾਂ ਵਾਲਾ, ਰਾਏਪੁਰ ਤੇ ਆਪਣਾ ਗੋਨਿਆਣਾ ਖੁਰਦ, ਗੋਨਿਆਣਾ ਕਲਾਂ, ਭੋਖੜਾ, ਇੱਧਰ ਜਿਵੇਂ ਦਾਨ ਸਿੰਘ ਵਾਲਾ, ਮਹਿਮਾ ਸਰਜਾ ਤੇ ਗੋਨਿਆਣਾ ਮੰਡੀ, ਆਕਲੀਆ, ਅਲੱਗ-ਅਲੱਗ ਇਸ ਵਿੰਜੂ ਕੇ ਜਿਵੇਂ ਆਪਾਂ ਕਹਿ ਸਕਦੇ ਬਲੱਡ ਵਿੰਜੂ, ਤੇ ਇਹ ਨੇੜੇ ਨੇੜੇ ਸਾਰੇ ਕਸਬੇ ਦੇ ਪਿੰਡਾਂ ਦੇ ਬੱਚੇ ਆਉਂਦੇ ਜੀ।
ਠੀਕ ਹੈ ਜੀ। ਹਾਂਜੀ। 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 ਅੱਛਾ ਜੀ। ਹਾਂਜੀ। ਅੱਛਾ ਜੀ।
ਤੇ ਉਸ ਤੋਂ ਬਾਅਦ ਜੀ ਮੈਨੂੰ ਹੁਣ ਜਿਵੇਂ ਹੁਸ਼ਿਆਰਪੁਰ ਤੋਂ, ਡੱਬਵਾਲੀ ਤੋਂ, ਸ੍ਰੀ ਮੁਕਤਸਰ ਸਾਹਿਬ ਤੋਂ, ਫਰੀਦਕੋਟ ਤੋਂ, ਲੁਧਿਆਣੇ ਤੋਂ, ਅਲੱਗ-ਅਲੱਗ ਡਿਸਟ੍ਰਿਕਾਂ ਤੋਂ ਵੀ ਫੋਨ ਆਉਂਦੇ ਆ ਜੀ ਵੀ ਸਾਨੂੰ ਹੋਸਟਲ ਦਾ ਪ੍ਰਬੰਧ ਕਰ ਦਿਓ ਵੀ ਅਸੀਂ ਬੱਚੇ ਤੁਹਾਡੇ ਕੋਲ ਛੱਡਣੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਇਹ ਸਾਰੇ ਬੱਚੇ ਭਰਤੀ ਹੋਣ ਵਾਲੇ ਹੈ ਕਿ ਵੈਸੇ ਫਿਟਨੈਸ ਵਾਸਤੇ ਵੀ ਹੈ ਜੀ?
ਹਾਂ ਜੀ, ਇਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹਦੇ ਵਿੱਚ ਜਿਹੜੇ ਬੱਚੇ ਮੇਰੇ ਕੋਲੇ ਆਉਂਦੇ ਆ, ਤੇ ਕੁਛ ਬੱਚੇ ਤਾਂ ਮੇਰੇ ਕੋਲੇ ਜਿਵੇਂ ਹੁਣ ਵੀ ਆ ਪੰਜਾਬ ਪੁਲਿਸ ਦਾ ਪੇਪਰ ਹੁਣ ਦਿੱਤਾ ਬੱਚਿਆਂ ਨੇ, ਆਰਮੀ ਦਾ, ਬੀਐਸਐਫ ਦਾ, ਐਸਐਸਜੀਡੀ ਵਗੈਰਾ ਜਿੰਨੇ ਪੇਪਰ ਦਿੱਤੇ ਉਹ ਬੱਚੇ ਵੀ ਆਉਂਦੇ ਆ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜੇ ਵੀ ਸਕੂਲਾਂ ਦੇ ਬੱਚੇ ਸੈਕੰਡ ਕਲਾਸ ਤੋਂ ਲੈ ਕੇ ਜਾਂ ਫਸਟ ਕਲਾਸ ਤੋਂ ਹੀ ਮੰਨ ਲਓ, ਫਸਟ ਕਲਾਸ ਤੋਂ ਲੈ ਕੇ ਤੇ ਜਿੰਨੇ ਵੀ ਬੱਚੇ ਐਥਲੈਟਿਕਸ ਵਗੈਰਾ ਗੇਮਾਂ ਕਰਦੇ ਆ ਸਕੂਲਾਂ ਦੇ ਵਿੱਚ, ਉਹ ਬੱਚੇ ਵੀ ਮੇਰੇ ਕੋਲੇ ਆਉਂਦੇ ਆ ਜੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਤੇ ਜਿਨ੍ਹਾਂ ਦੇ ਵਿੱਚੋਂ ਰਿਜ਼ਲਟ ਇਹ ਆਇਆ ਵੀ ਆਪਣੇ ਕੋਲੋਂ ਪੈਂਤੀ ਚਾਲੀ ਬੱਚੇ ਡਿਸਟ੍ਰਿਕਟ ਦੇ ਵਿੱਚੋਂ ਪੋਜੀਸ਼ਨਾਂ ਮਾਰ ਚੁੱਕੇ ਆ ਜੀ।
ਅੱਛਾ ਜੀ। ਅੱਛਾ ਜੀ, ਵੈਸੇ ਵੀ ਪਾਰਟੀਸਪੇਟ ਕਰਾਉਣੇ ਹੋ ਤੁਸੀਂ ਸਟੇਟ ਲੈਵਲ ਤੇ ਕੰਪੀਟੀਸ਼ਨਾਂ 'ਚ?
ਹਾਂ, ਪਾਰਟਿਸਪੇਟ ਕਰਾਉਣੇ, ਹਾਂਜੀ ਹਾਂਜੀ। ਹਾਂ ਹਾਂ, ਸਟੇਟ ਲੈਵਲ ਤੱਕ ਮੇਰੇ ਆਪਣੇ ਭਾਈ ਬਹਿਲੋ ਫਿਜ਼ੀਕਲ ਟ੍ਰੇਨਿੰਗ ਸੈਂਟਰ ਗੋਨਿਆਣਾ ਅਕੈਡਮੀ ਦੇ ਸਟੇਟ ਲੈਵਲ ਤੱਕ ਬੱਚੇ ਖੇਡੇ ਆਏ ਆ ਜੀ।
ਅੱਛਾ ਜੀ।
ਤੇ ਹੁਣ ਮੇਰਾ ਇੱਕ ਸੁਪਨਾ ਹੈਗਾ ਵੀ ਬੱਚਿਆਂ ਨੂੰ ਨੈਸ਼ਨਲ ਤੋਂ ਬਾਅਦ ਇੰਟਰਨੈਸ਼ਨਲ ਤੱਕ ਵੀ ਬੱਚੇ ਜਾਣ ਜੀ।
ਠੀਕ ਹੈ ਜੀ।
ਹਾਂਜੀ।
ਇਹਦੀ ਕੋਈ ਟ੍ਰੇਨਿੰਗ ਦੀ ਫੀਸ ਵਗੈਰਾ ਹੈਗੀ ਹੈ ਕਿ?
ਟ੍ਰੇਨਿੰਗ ਦੀ ਇਸ ਤਰ੍ਹਾਂ ਹੈ ਜੀ, ਜਿਹੜੇ ਦਾ ਬੱਚੇ ਐਥਲੈਟਿਕਸ ਦੇ ਆ ਮੇਰੇ ਕੋਲੇ, ਜਿਨ੍ਹਾਂ ਨੇ ਕੋਈ ਰੁਜ਼ਗਾਰ ਨਹੀਂ ਲੈਣਾ, ਉਹ ਬਿਲਕੁਲ ਫ੍ਰੀ ਹੈ ਜੀ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਤੇ ਲੋੜਵੰਦ ਬੱਚਿਆਂ ਨੂੰ ਮੈਂ ਮਤਲਬ ਵੀ ਜਿਵੇਂ ਕਿ ਜੇ ਕਿਸੇ ਦਾ ਵੀ ਮਾਤਾ ਪਿਤਾ ਦੇ ਵਿੱਚੋਂ ਕੋਈ ਬਿਮਾਰ ਠਮਾਰ ਹੈ ਜਾਂ ਕੋਈ ਕਮਾਈ ਨਹੀਂ ਕਮਾਈ ਨਹੀਂ ਕਰ ਸਕਦਾ, ਕਮਾਈ ਦਾ ਸਾਧਨ ਨਹੀਂ, ਆਰਥਿਕ ਸਾਧਨ ਪੱਖੋਂ ਕਮਜ਼ੋਰ ਹੈ, ਉਹਨਾਂ ਬੱਚਿਆਂ ਨੂੰ ਵਗੈਰਾ ਕਿੱਟ ਵਗੈਰਾ ਤੇ ਡਾਇਟ ਵਗੈਰਾ, ਬੂਟ ਵਗੈਰਾ ਇਸ ਤਰ੍ਹਾਂ ਦਾ ਲੈ ਕੇ ਦੇਈਦਾ ਜੀ।
ਹਾਂਜੀ, ਕੋਈ ਘਰ ਦੀ ਪ੍ਰੋਬਲਮ ਹੁੰਦੀ ਹੈ ਜੀ। ਹਾਂਜੀ। ਅੱਛਾ ਜੀ।
ਤੇ ਜਿਹੜੇ ਬੱਚੇ ਹੈਗੇ ਆ ਭਰਤੀ ਵਾਲੇ, ਜਿਨ੍ਹਾਂ ਬੱਚਿਆਂ ਨੇ ਭਰਤੀ ਹੋਣਾ ਹੈ, ਹਾਂ, ਉਹਨਾਂ ਨੂੰ ਵੀ ਮੈਂ ਫ੍ਰੀ ਕਲਾਸ ਲਾ ਕੇ ਦੇਖੀ ਸੀ, ਪਰ ਉਹਦਾ ਮੇਰਾ ਰਿਜ਼ਲਟ ਨਹੀਂ, ਆਊਟਪੁੱਟ ਨਹੀਂ ਨਿਕਲੀ ਸੀ ਪਹਿਲਾਂ।
ਅੱਛਾ ਜੀ। ਹਾਂਜੀ। ਜਿਹੜੀ ਉਮਰ ਆਉਂਦੀ ਹੈ ਭਰਤੀ ਦੀ। ਅੱਛਾ ਜੀ।
ਫਿਰ ਮੈਨੂੰ ਕੁਝ ਸੂਝਵਾਨਾਂ ਨੇ ਸੁਝਾਅ ਦਿੱਤਾ ਵੀ ਫੀਸ ਰੱਖੋ ਕੁਛ।
ਠੀਕ ਹੈ।
ਫਿਰ ਮੈਂ ਜਿਹੜੇ ਹੈਗੇ ਹੈਗੇ ਭਰਤੀ ਵਾਲੇ ਬੱਚੇ ਆ, ਉਹਨਾਂ ਦੀ ਜਿਵੇਂ ਹੁਣ ਮੈਨੂੰ ਪਤਾ ਵੀ ਮੇਰਾ ਖਰਚਾ ਇੱਥੇ ਦੋ ਹਜ਼ਾਰ ਪੱਚੀ ਸੌ ਰੁਪਇਆ ਮੇਰਾ ਖਰਚਾ ਆਉਂਦਾ ਮਹੀਨੇ ਦਾ ਮੋਟਰਸਾਈਕਲ ਦੇ ਤੇਲ ਦਾ, ਇਕੱਲੇ ਤੇਲ ਦਾ, ਬਾਕੀ ਫਿਰ ਆਪਦੀ ਡਾਇਟ ਦੇ ਖਰਚੇ, ਉਹਦਾ ਰਿਪੇਅਰ ਦਾ ਖਰਚਾ ਉਹ ਮੈਂ ਜੋੜਦਾ ਨਹੀਂ ਹਜੇ।
ਅੱਛਾ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ, ਠੀਕ ਹੈ। ਹਾਂਜੀ, ਆਉਣ ਜਾਣ ਦਾ। ਠੀਕ ਹੈ ਜੀ।
ਤੇ ਮੈਂ ਪੰਜ ਸੌ ਰੁਪਇਆ ਮਹੀਨਾ ਫੀਸ ਭਰਤੀ ਵਾਲਿਆਂ ਦੀ ਰੱਖੀ ਹੈ ਇਕੱਲੀ, ਬਾਕੀ ਕਿਸੇ ਹਾਂ ਕਿਸੇ ਦੀ ਫੀਸ ਨਹੀਂ ਜੀ।
ਇਕੱਲੇ ਭਰਤੀ ਵਾਲੇ।
ਭਰਤੀ ਵਾਲਿਆਂ ਦੇ ਵਿੱਚੋਂ ਵੀ ਤੇ ਜਿਹੜੇ ਬੱਚੇ ਦਾ ਮੈਨੂੰ ਪਤਾ ਹੈ ਵੀ ਆਰਥਿਕ ਸਥਿਤੀ ਕਮਜ਼ੋਰ ਹੈ, ਤੇ ਉਹ ਪੈਸਾ ਮੈਂ ਉਹਨਾਂ ਨੂੰ ਮਾਫ ਕਰ ਦਿੰਦਾ ਜੀ। ਤੇ ਬਾਕੀ ਜਿੰਨੀ ਵੀ ਮੇਰੇ ਕੋਲ ਫੀਸ ਆਉਂਦੀ ਹੈ ਜਾਂ ਪੈਸਾ ਆਉਂਦੀ ਹੈ, ਮੈਂ ਕੋਈ ਘਰ ਨਹੀਂ ਕੁਛ ਬਣਾਇਆ, ਉਹ ਤੁਹਾਨੂੰ ਪਤਾ ਹੀ ਹੈ ਜੀ, ਬੱਚਿਆਂ ਨੂੰ ਬੱਚਿਆਂ ਤੇ ਲਾ ਦਈਦਾ ਜੀ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਚਲੋ ਕਰੋ ਕਰੋ।
ਇਹ ਜਿਹੜੇ ਵਿੱਚ ਬੱਚੇ ਨੇ ਜੀ, ਜਿਵੇਂ ਛੋਟੀ ਉਮਰ ਦੇ ਹੈਗੇ ਜੀ ਵਿੱਚ ਵਿੱਚ ਅੱਧੇ ਭਰਤੀ ਵਾਲੇ ਆ ਜੀ, ਵੀ ਛੋਟੀ ਉਮਰ ਦੇ ਬੱਚਿਆਂ ਨੂੰ ਤੁਸੀਂ ਕਿਵੇਂ ਵਿੱਚ ਐਡ ਕੀਤਾ ਜੀ?
ਹਾਂਜੀ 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 ਹਾਂਜੀ। ਛੋਟੇ ਬੱਚੇ ਜੀ ਆਏ ਆ ਜੀ, ਜਿਵੇਂ ਸਕੂਲੀ ਗੇਮਾਂ, ਉਹ ਬੱਚੋ ਜੀ, ਉਹ ਬੱਚਾ ਜੀ ਸਾਹਮਣੇ ਕਰਿਓ ਕੈਮਰਾ ਦਿਖਾਇਓ ਜੀ, ਉਹ ਛੋਟੇ ਬੱਚੇ ਦੋ ਖੜੇ ਜੀ ਉੱਧਰ, ਆ ਜਾਓ ਇੱਧਰ।
ਹਾਂਜੀ।
ਇਹ ਬੱਚੇ ਹੁਣ ਸਕੂਲੀ, ਹਾਂ ਇਹ ਭਰਤੀ ਨਹੀਂ ਜੀ, ਇਹ ਸਕੂਲੀ ਗੇਮਾਂ ਦੇ ਵਿੱਚੋਂ ਆਪਣੀ ਕਲਾਸ ਦੇ ਵਿੱਚੋਂ ਇਹ ਫਸਟ ਆਇਆ ਹੋਇਆ ਜੀ।
ਇਹਨਾਂ ਦੀ ਤਾਂ ਕੋਈ ਭਰਤੀ 'ਚ ਵੀ ਨਹੀਂ ਉਮਰ ਆਉਂਦੀ। ਹਾਂਜੀ।
ਇਹ ਬੱਚਾ ਬਠਿੰਡੇ ਪੜ੍ਹਦਾ ਜੀ ਤੇ ਇਹ ਫਸਟ ਆਇਆ ਹੋਇਆ ਜੀ, ਮੈਡਲ ਗੋਲਡ ਮੈਡਲ ਲਿਆ ਹੋਇਆ ਇਹਨੇ ਆਪਦੇ ਸਕੂਲ ਚੋਂ।
ਅੱਛਾ ਜੀ। ਠੀਕ ਹੈ।
ਤੇ ਇਹ ਹੁਣ ਇਹ ਚਾਰ ਚਾਰ ਪੰਜ ਪੰਜ ਕਿਲੋਮੀਟਰ ਭੱਜਦੀ ਹੈ ਹੁਣ।
ਠੀਕ ਹੈ ਜੀ। ਵੈਸੇ ਵੀ ਐ ਮੋਬਾਈਲ ਗੇਮਾਂ ਤੋਂ ਵੀ ਦੂਰ ਹੁੰਦੇ ਨੇ।
ਹਾਂਜੀ, ਮੋਬਾਈਲ ਗੇਮਾਂ ਤੋਂ ਬਚਦੇ ਆ ਜੀ। ਤੇ ਕੁਛ ਕੁ ਬੱਚੇ ਮੇਰੇ ਕੋਲੇ ਜਿਵੇਂ ਵੀ ਆਪਣਾ weight lose ਕਰਨ ਖਾਤਰ ਆਉਂਦੇ ਆ, ਤੇ weight lose ਮੈਂ ਇਸ ਤਰ੍ਹਾਂ ਨਹੀਂ ਕਰਦਾ ਵੀ ਡਾਈਟਿੰਗ ਨਹੀਂ ਕਰਾਉਂਦਾ ਬੱਚਿਆਂ ਨੂੰ, ਵੀ ਰੋਟੀ ਛੱਡ ਦਿਓ, ਦੁੱਧ ਨਾ ਪੀਓ, ਐ ਨਾ ਕਰੋ।
ਅੱਛਾ ਜੀ। ਠੀਕ ਹੈ।
ਮੈਂ ਕਹਿੰਦਾ ਵੀ ਡਾਈਟਿੰਗ ਦੁੱਗਣੀ ਕਰ ਦਿਓ, ਮਿਹਨਤ ਵੀ ਦੁੱਗਣੀ ਕਰ ਦਿਓ, ਤੇ weight ਆ ਜਿਹੜਾ ਮੈਂ ਲੂਜ਼ ਕਰੂੰਗਾ।
ਅੱਛਾ ਜੀ। ਠੀਕ ਹੈ।
ਹੁਣ ਬਹੁਤ ਬੱਚੇ ਇੱਥੇ ਪੁੱਛ ਲਓ ਤੁਸੀਂ, ਮੈਂ ਦੱਸੂਗਾ, ਉਹ ਆਪ ਦੱਸਣਗੇ ਬੱਚੇ ਵੀ ਸਾਡਾ ਕਿੰਨਾ ਕਿੰਨਾ weight ਟੁੱਟ ਗਿਆ ਜੀ ਥੋੜ੍ਹੇ ਦਿਨਾਂ 'ਚ।
ਅੱਛਾ। ਇਹ ਜਿਹੜੀ ਪ੍ਰੈਕਟਿਸ ਆ ਜੀ, ਤੁਸੀਂ ਇੱਕ ਟਾਈਮ ਹੀ ਕਰਾਉਣੇ ਹੋ ਕਿ ਦੋ ਟਾਈਮ ਜੀ?
ਹਾਂਜੀ, ਇਸ ਤਰ੍ਹਾਂ ਹੈ ਜੀ, ਹੁਣ ਜਿਵੇਂ ਮੇਰਾ ਇੱਥੇ ਸ਼ਾਮ ਨੂੰ ਪੰਜ ਤੋਂ ਸੱਤ ਕੈਂਪ ਚੱਲ ਰਿਹਾ ਹੁਣ ਗਰਮੀ ਦੇ ਮੌਸਮ ਦੇ ਹਿਸਾਬ ਨਾਲ, ਨਹੀਂ ਤੇ ਚਾਰ ਤੋਂ ਛੇ ਚੱਲਦਾ ਜੀ।
ਠੀਕ, ਦੋ ਘੰਟੇ। ਠੀਕ ਠੀਕ ਹੈ ਜੀ।
ਤੇ ਉਸ ਤੋਂ ਬਾਅਦ ਜੇ ਮੈਨੂੰ ਪਤਾ ਲੱਗਦਾ ਵੀ ਜਿਹੜੇ ਭਰਤੀ ਦੇ ਵਿੱਚ ਬੱਚਿਆਂ ਨੂੰ ਸਖਤ ਮਿਹਨਤ ਦੀ ਲੋੜ ਹੈ, ਭਰਤੀ ਦੇ ਵੀਹ ਦਿਨ ਰਹਿ ਗਏ, ਇੱਕ ਮਹੀਨਾ ਰਹਿ ਗਿਆ, ਫਿਰ ਮੈਂ ਉਹਨਾਂ ਨੂੰ ਦੋ ਤਿੰਨ ਟਾਈਮ ਵੀ ਕਰਾ ਦਿੰਦਾ ਪ੍ਰੈਕਟਿਸ।
ਅੱਛਾ ਜੀ।
ਕੋਈ ਐਕਸਟਰਾ ਉਹਨਾਂ ਤੋਂ ਚਾਰਜ ਨਹੀਂ ਮੈਂ ਲੈਂਦਾ, ਉਹਨਾਂ ਨੂੰ ਦੋ ਤਿੰਨ ਟਾਈਮ ਵੀ ਮੈਂ ਕਰਾ ਦਿੰਦਾ ਵੀ ਇਹਨਾਂ ਦਾ ਫਿਜ਼ੀਕਲ ਨੇੜੇ ਆ ਗਿਆ, ਕਢਾ ਦਿੰਦਾ। ਤੇ ਜੇ ਹੁਣ ਮੇਰੇ ਕੋਲ ਕਿਸੇ ਪਿੰਡੋਂ ਜਾਂ ਕਿਸੇ ਨੇੜੇ ਲੋਕਲ ਏਰੀਏ 'ਚ ਕੋਈ ਡਿਮਾਂਡ ਆ ਜੇ ਵੀ ਸਾਡੇ ਕੈਂਪ ਲਾ ਦਿਓ, ਫਿਰ ਮੈਂ ਸੁਬਾਹ ਦਾ ਕੈਂਪ ਦਾ ਮੇਰੇ ਕੋਲ ਹਜੇ ਵੀ ਹੈਗਾ ਟਾਈਮ, ਮੈਂ ਸੁਬਾਹ ਦਾ ਕੈਂਪ ਉਹਨਾਂ ਨੂੰ ਦੇ ਸਕਦਾ।
ਅੱਛਾ ਜੀ।
ਉਹ ਲੋਕਲ ਏਰੀਏ 'ਚ ਆਪਦੀ ਜਿੱਥੋਂ ਤੱਕ ਮੇਰੀ ਮਤਲਬ ਸਮਰੱਥਾ ਹੈ ਜਾਣ ਦੀ, ਦਸ ਵੀਹ ਕਿਲੋਮੀਟਰ ਦੀ ਏਰੀਏ ਦੇ ਵਿੱਚ ਵਿੱਚ ਜੀ।
ਅੱਛਾ ਜੀ। ਜੇ ਕੋਈ ਵੈਸੇ ਕੋਈ ਵਿਦਿਆਰਥੀ ਜਾਂ ਕੋਈ ਵੱਡੀ ਉਮਰ ਦਾ ਜੀ ਫਿਟਨੈਸ ਵਾਸਤੇ ਆਉਣਾ ਚਾਹੁੰਦਾ?
ਹਾਂਜੀ ਹਾਂਜੀ। ਹਾਂ ਹਾਂ ਆਉਂਦੇ ਆ ਜੀ, ਮੇਰੇ ਕੋਲ ਫਿਟਨੈਸ ਵਾਸਤੇ ਬੱਚੇ ਬਹੁਤ ਆਉਂਦੇ ਆ ਜੀ। ਹੁਣ ਵਿੱਚੋਂ ਮੇਰੇ ਕੋਲ ਇੱਕ ਦੋ ਬੱਚੇ ਫਿਟਨੈਸ ਵਾਸਤੇ ਆਏ ਆ ਜੀ, ਤੇ ਉਹਨਾਂ ਦੀ ਮਤਲਬ ਵੀ ਜਿਹੜੀ ਹੈ ਮਤਲਬ ਫਿਟਨੈਸ ਖਾਤਰ ਵੀ ਮੈਂ ਐਕਸਰਸਾਈਜ਼ ਕਰਾਉਣਾ ਜੀ ਇੱਥੇ।
ਅੱਛਾ, ਵੀ ਇਕੱਲੀ ਭਰਤੀ ਵਾਸਤੇ ਨਹੀਂ ਜੀ, ਫਿਟਨੈਸ ਵਾਸਤੇ ਵੀ ਟ੍ਰੇਨਿੰਗ ਸੈਂਟਰ ਚੱਲਦਾ ਜੀ।
ਹਾਂਜੀ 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 ਫਿਟਨੈਸ ਵਾਸਤੇ ਜੀ, ਫਿਟਨੈਸ ਵਾਸਤੇ ਵੀ, ਤੇ ਬਾਕੀ ਸਕੂਲੀ ਗੇਮਾਂ ਤੇ ਐਥਲੈਟਿਕਸ ਗੇਮਾਂ ਵਗੈਰਾ ਹੋਰ ਹੋ ਗਿਆ। ਮੇਰੇ ਵੱਲੋਂ ਕਬੱਡੀ ਖੇਡ ਲਏ, ਕ੍ਰਿਕਟ ਖੇਡ ਲਏ, ਕੁਛ ਮਰਜ਼ੀ ਖੇਡ ਲਿਆ, ਆਪਾਂ ਸਟੈਮਨਾ ਬਣਾਉਣਾ, ਸਟੈਮਨਾ ਸਟੈਮਨਾ ਬਣਾਉਣਾ ਬੱਚੇ ਦਾ ਜੀ।
ਅੱਛਾ ਜੀ, ਵੀ ਫਿੱਟ ਰਹਿਣਾ ਚਾਹੀਦਾ ਜੀ, ਸਟੈਮਨਾ ਹੋਣਾ ਚਾਹੀਦਾ।
ਪੰਜ ਕਿਲੋਮੀਟਰ, ਦਸ ਕਿਲੋਮੀਟਰ, ਵੀਹ ਕਿਲੋਮੀਟਰ ਤੱਕ ਦੀ ਕ੍ਰਾਸ ਕੰਟਰੀ ਵਗੈਰਾ ਲਾਉਂਦੇ ਆ ਬੱਚੇ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖੀ ਜਾਂਦੇ ਹੋ ਜੀ, ਬਹੁਤ ਵਧੀਆ ਮਤਲਬ ਵੀ ਲੌਂਗ ਜੰਪ, ਹਾਈ ਜੰਪ ਦੇ ਵਿੱਚੋਂ ਵੀ ਪੋਜੀਸ਼ਨਾਂ ਲੈ ਕੇ ਆਏ ਆ ਬੱਚੇ ਜੀ ਆਪਣੇ ਕੋਲ ਜੀ।
ਹਾਂਜੀ। ਇੱਥੇ ਤੁਸੀਂ ਕਿਹੜੀਆਂ ਕਿਹੜੀਆਂ ਗੇਮਾਂ ਕਰਾਉਂਦੇ ਹੋ ਜੀ?
ਇੱਥੇ ਜੀ ਜਿਵੇਂ ਕਿ long jump, high jump, shot put ਹੋ ਗਿਆ, ਤੇ ਬਾਕੀ ਮੈਂ ਟ੍ਰੇਨਿੰਗ ਹਰੇਕ ਗੇਮ ਦੀ ਦਿੰਦਾ ਬੱਚੇ ਨੂੰ।
ਹਾਂਜੀ। ਅੱਛਾ ਜੀ, ਨਾਲ ਨਾਲ ਮਨੋਰੰਜਨ ਵੀ ਹੁੰਦਾ ਜੀ।
ਹਾਂ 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 ਡਿਸਕਸ ਥਰੋ, ਜੈਵਲਿਨ ਵਗੈਰਾ ਇਸ ਤਰ੍ਹਾਂ ਦਾ ਸਾਰਿਆਂ ਨੂੰ ਦੱਸਦਾ ਬੱਚਿਆਂ ਨੂੰ ਵੀ ਆਪਾਂ ਕੱਲ ਨੂੰ ਜਿਹੜੀ ਮਤਲਬ ਵੀ ਟੈਕਨੀਕਲ ਗੇਮਾਂ ਜਿਵੇਂ ਉਹ ਟੈਕਨੀਕਲ ਗੇਮਾਂ ਦੇ ਵਿੱਚੋਂ ਵੀ ਪੋਜੀਸ਼ਨਾਂ ਲੈ ਜਾਣ ਬੱਚੇ ਜੀ।
ਅੱਛਾ ਜੀ, ਆਪਣੀ ਮਰਜ਼ੀ ਅਨੁਸਾਰ, ਯੋਗਤਾ ਅਨੁਸਾਰ ਪਾਰਟੀਸਪੇਟ ਕਰ ਸਕਦੇ।
ਹਾਂਜੀ, ਮਰਜ਼ੀ ਯੋਗਤਾ ਅਨੁਸਾਰ। ਹਾਂਜੀ, ਮੈਂ ਵਿੱਚੋਂ ਬੱਚੇ ਚੋਂ ਕੁਆਲਿਟੀ ਦੇਖ ਲੈਂਦਾ ਜੀ, ਦੇਖ ਲੈਂਦਾ ਵੀ ਇਹ ਬੱਚੇ ਦੀ ਸਪ੍ਰਿੰਟ ਹੈ ਨਹੀਂ, ਜ਼ਿਆਦਾ ਨਹੀਂ ਭੱਜਿਆ ਜਾ ਸਕਦਾ ਐਥਲੈਟਿਕਸ ਦੇ ਵਿੱਚ।
ਅੱਛਾ ਜੀ। ਹਾਂਜੀ। ਹਾਂਜੀ।
ਉਹ ਬੱਚੇ ਦੇ ਮੈਂ ਵਿੱਚ ਦੇਖ ਲੈਣੇ ਵੀ ਇਹਦੇ ਵਿੱਚ ਸ਼ਾਰਟ ਪੁੱਟ ਦੀ ਕੁਆਲਿਟੀ ਹੈਗੀ ਹੈ, ਫਿਰ ਮੈਂ ਉਹਦਾ ਸ਼ਾਰਟ ਪੁੱਟ ਬੰਨੀ ਧਿਆਨ ਦਿਵਾਉਣਾ, ਫਿਰ ਸ਼ਾਰਟ ਪੁੱਟ ਹਟਾ ਕੇ ਉਹ ਤੋਂ ਉਹਦਾ ਟੈਸਟ ਨੋਟ ਕਰਦਾ, ਫਿਰ ਉਹਦੇ ਉਹਨੂੰ ਫਿਰ ਉਸ ਪਾਸੇ ਹੈ ਪਾ ਦਈਦਾ ਜੀ।
ਠੀਕ ਹੈ ਜੀ।
ਬਹੁਤ ਬੱਚੇ ਹੁਣ ਆਪਣੇ ਇੱਥੇ ਗੁਲਸ਼ਨ ਸਰ ਸੀ ਸਕੂਲ ਦੇ ਵਿੱਚ, ਤੇ ਉਹ ਜੁੱਡੋ ਦੇ ਵਿੱਚ ਇੱਥੇ ਸੁਬਾਹ ਸ਼ਾਮ ਟ੍ਰੇਨਿੰਗ ਚੱਲਦੀ ਸੀ ਜੀ, ਤੇ ਉਹ ਬੱਚੇ ਫਿਰ ਮੇਰੇ ਕੋਲ ਛੱਡ ਦਿੰਦੇ ਸੀ, ਸਰ ਇਹਨਾਂ ਦਾ ਸਟੈਮਿਨਾ ਬਣਾਓ ਵੀ ਭਜਾਓ, ਤੇ ਸਟੇਟ ਤੱਕ ਪੋਜੀਸ਼ਨਾਂ ਲੈ ਕੇ ਆਏ ਜੀ।
ਅੱਛਾ ਜੀ। ਠੀਕ ਹੈ।
ਹੁਣ ਆਹ ਬੱਚੀ ਖੜੀ ਹੈ ਜੀ, ਸਟੇਟ ਤੇ ਜਾ ਕੇ ਆਈ ਹੈ ਜੀ ਬੱਚੀ।
ਠੀਕ ਹੈ।
ਹਾਂਜੀ।
ਹੋਰ ਮੈਸੇਜ ਕੀ ਦੇਣਾ ਚਾਹੋਗੇ ਅੱਜ ਦੇ ਯੂਥ ਨੂੰ ਜੀ?
ਮੈਸੇਜ ਤਾਂ ਹਾਂਜੀ, ਮੈਂ ਅੱਜ ਦੇ ਯੂਥ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਜੀ, ਇਹ ਨਹੀਂ ਹੁੰਦਾ ਵੀ ਜੇ ਕੋਈ ਕਵੇ ਤਾਂ ਫੇਰ ਹੀ ਅਸੀਂ ਕਰਨਾ ਹੈ। ਜਿਵੇਂ ਹੁਣ ਸਾਡੇ ਪੰਜਾਬ ਦੇ ਵਿੱਚ ਮੈਂ ਬੜੇ ਦੁੱਖ ਨਾਲ, ਬੜੇ ਦੁਖੀ ਹਿਰਦੇ ਨਾਲ ਇਹ ਗੱਲ ਕਹਿਣਾ ਚਾਹੁੰਦਾ ਤੁਹਾਨੂੰ ਵੀ ਜਿਹੜਾ ਛੇਵਾਂ ਦਰਿਆ ਸਾਡੇ ਨਸ਼ੇ ਦਾ ਵਗ ਰਿਹਾ, ਛੇਵੇਂ ਦਰਿਆ ਦੀ ਖਾਤਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਚਲੋ ਸਿਆਸਤ ਕੀਤੀ ਹੈ ਜਾਂ ਜ਼ੋਰ ਲਾਇਆ ਜਾਂ ਨਹੀਂ ਲਾਏ, ਬੜੇ ਮਤਲਬ ਵੀ ਕਿਹਾ, ਪਰ ਜੇ ਦੇਖਿਆ ਜਾਵੇ ਤਾਂ ਜਿਹੜੀਆਂ ਸਰਕਾਰਾਂ ਹੈ ਨਾ, ਇਹ ਨਸ਼ਿਆਂ ਤੇ ਹੀ ਚੱਲ ਰਹੀਆਂ।
ਹਾਂਜੀ। ਹਾਂਜੀ।
ਮੈਂ ਹੁਣ ਨਸ਼ਿਆਂ ਤੇ ਕਿਵੇਂ ਕਹਿ ਰਿਹਾ, ਇਹਨਾਂ ਦਾ ਜਿਹੜਾ ਬਜਟ ਹੈ, ਇਹਨਾਂ ਦਾ ਜਿਹੜਾ ਪੈਸਾ ਹੈ, ਇਨਕਮ ਕਿੱਥੋਂ ਆ ਰਹੀ ਹੈ?
ਹਾਂਜੀ।
ਨਸ਼ੇ ਤੋਂ ਆ ਰਹੀ ਹੈ।
ਨਸ਼ਿਆਂ ਦਾ।
ਨਸ਼ੇ ਤੋਂ ਕਿਵੇਂ? ਦਾਰੂ ਤੋਂ।
ਹਾਂਜੀ। ਸਹੀ ਹੈ।
ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਇਨਕਮ ਦਾਰੂ ਤੋਂ ਹੈ।
ਨਸ਼ੇ ਦਾਰੂ ਦੀ। ਹਾਂਜੀ।
ਦਾਰੂ ਦੇ ਇਨਕਮ ਤੋਂ ਹੀ ਆਪਣੇ ਪੰਜਾਬ ਦੀ ਸਥਿਤੀ ਇਹ ਚਲਾਈ ਜਾ ਰਹੀ ਹੈ।
ਹਾਂਜੀ।
ਹੁਣ ਜੇ ਇੱਕ ਬੰਦਾ, ਮੈਂ ਨਹੀਂ ਉਹਨਾਂ ਦੇ ਮੰਨੋ ਤਾਂ ਸਪੋਰਟ ਨਹੀਂ ਕਰ ਰਿਹਾ, ਹੁਣ ਇੱਕ ਬੰਦਾ ਜੇ ਕੋਈ ਘਰ ਦੀ ਦਾਰੂ ਕੱਢ ਕੇ ਵੇਚਦਾ ਹੈ, ਉਹਨੂੰ ਸਰਕਾਰ ਕਾਬੂ ਕਰਦੀ ਹੈ, ਤੇ ਸਰਕਾਰ ਆਪ ਦਾਰੂ ਦੇ ਠੇਕੇ ਖੁਲਾ ਖੁਲਾ ਕੇ ਇਨਕਮ ਕਰਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਹੁਣ ਆ ਪਿੱਛੇ ਜਿਹੇ ਕਿੰਨੀਆਂ ਮੌਤਾਂ ਹੋਈਆਂ, ਉਹ ਘਰ ਵਾਪਸ, ਕਿੰਨੇ ਘਰਾਂ ਦੇ ਦੀਵੇ ਦੀਵੇ ਬੁਝ ਗਏ, ਸਿਵੇ ਜਲ ਗਏ ਕਿੰਨੇ, ਤੇ ਉਹ ਹੁਣ ਘਰ ਵਾਪਸ ਤਾਂ ਨਹੀਂ ਮਿਲਣੇ।
ਹਾਂਜੀ, ਹਾਂ ਹੁਣ। ਹਾਂਜੀ, ਬੁਝ ਗਈ। ਹਾਂਜੀ। ਨਹੀਂ ਆਉਂਦੇ।
ਤੇ ਕੀ ਕੀ ਅਸੀਂ ਪੰਜਾਬ ਦੇ ਵਿੱਚੋਂ ਅਸੀਂ ਠੇਕੇ ਬੰਦ ਕਰਾ ਕੇ, ਜੇ ਨਸ਼ੇ ਬੰਦ ਕਰਨੇ ਠੇਕੇ ਬੰਦ ਕਰਾ ਦਿਓ, ਠੇਕੇ ਬੰਦ ਕਰਾ ਕੇ, ਨਸ਼ੇ ਬੰਦ ਕਰਾ ਕੇ ਕੀ ਅਸੀਂ ਪੰਜਾਬ ਨਹੀਂ ਚਲਾ ਸਕਦੇ?
ਹਾਂਜੀ।
ਉਸ ਅਕਾਲ ਪੁਰਖ ਦੀ ਕਿਰਪਾ ਨਾਲ ਠੇਕੇ ਨਹੀਂ ਚਲਾ ਸਕਦੇ?
ਚੱਲੂਗੇ। ਹਾਂਜੀ।
ਹੁਣ ਪਿੱਛੇ ਜੇ ਤੁਸੀਂ ਦੇਖਿਆ ਹੋਣਾ, ਮੇਰੀ ਉਦੋਂ ਦਿੱਲੀ ਡਿਊਟੀ ਸੀਗੀ ਜੀ, ਤੇ ਆਪਣਾ ਹਰਿਆਣੇ ਦੇ ਵਿੱਚ ਇੱਕ ਦੋ ਸਾਲ ਦਾਰੂ ਬੰਦ ਰਹੀ ਹੈ ਜੀ,
ਹਾਂਜੀ। ਅੱਛਾ ਜੀ। ਠੀਕ ਹੈ।
ਪੂਰਾ ਫੁੱਲ ਬੈਨ ਹੀ ਹੋ ਗਿਆ ਸੀਗਾ, ਉਹ ਬੰਦ ਰਹੇ ਜੀ ਬਿਲਕੁਲ।
ਠੇਕੇ ਬੰਦ ਰਹੇ ਆ?
ਮੈਂ ਆਪ ਦਿੱਲੀ ਡਿਊਟੀ ਕਰੀ ਹੈ ਜੀ, ਡਿਊਟੀ ਤੇ ਦੇਖਿਆ, ਤੇ ਉੱਥੇ ਮੈਂ ਕੀ ਦੇਖਿਆ, ਇੱਕ ਅਸੀਂ ਨਾਰਨੌਲ ਇੱਧਰ ਬਾਰਡਰ ਤੇ ਸੀਗੇ, ਤੇ ਇੱਧਰ ਜਿਵੇਂ ਆਪਣਾ ਕੈਂਥਲ ਹੋ ਗਿਆ, ਮਹਿੰਦਰਗੜ੍ਹ ਹੋ ਗਿਆ, ਇਸ ਏਰੀਏ 'ਚ ਇੱਕ ਪਾਸੇ ਜਿਵੇਂ ਰਾਜਸਥਾਨ ਦਾ ਏਰੀਆ ਆ ਗਿਆ, ਤੇ ਇੱਕ ਬੰਦਾ ਸਾਨੂੰ ਮਿਲ ਗਿਆ ਸੀ, ਆਖਿਆ ਤੂੰ ਇੱਥੇ ਦਾਰੂ ਪੀਤੀ ਪਿਆ?
ਅੱਛਾ। ਡਿਊਟੀ ਦੌਰਾਨ ਦੇਖਿਆ ਜੀ ਤੁਸੀਂ? ਅੱਛਾ ਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ।
ਕਹਿੰਦਾ ਵੀ ਸਾਡੇ ਹਰਿਆਣੇ 'ਚ ਦਾਰੂ ਬੰਦ ਹੈ,
ਅੱਛਾ ਜੀ।
ਆਹ ਪੋਲ ਤੋਂ ਅੱਗੇ ਹਰਿਆਣਾ ਹੈ, ਇੱਧਰ ਰਾਜਸਥਾਨ ਹੈ।
ਅੱਛਾ ਜੀ। ਠੀਕ ਹੈ ਜੀ।
ਕਹਿੰਦਾ ਹੁਣ ਮੈਂ ਦਾਰੂ ਪੀ ਕੇ ਇੱਥੇ ਡਿੱਗਿਆ ਪਿਆ, ਦਾਰੂ ਪੀ ਕੇ ਮੈਂ ਇੱਥੇ ਡਿੱਗਿਆ ਮੈਂ, ਜਦੋਂ ਮੇਰੀ ਲਹਿ ਗਈ ਮੈਂ ਫੇਰ ਹਰਿਆਣੇ 'ਚ ਵੜ ਜਾਊਂਗਾ, ਕਿਉਂਕਿ ਹਰਿਆਣੇ 'ਚ ਦਾਰੂ ਪੀਣ ਨਹੀਂ ਦਿੰਦੇ, ਉਹ ਰਾਜਸਥਾਨ 'ਚ ਆ ਕੇ ਬਾਰਡਰਾਂ ਤੇ ਆ ਕੇ ਪੀਂਦੇ ਸੀਗੇ।
ਡਿੱਗੇ ਫਿਰ। ਅੱਛਾ ਜੀ। ਹਾਂਜੀ। ਠੀਕ ਹੈ ਜੀ।
ਇਸੇ ਤਰ੍ਹਾਂ ਕੁਛ ਦੇਰ ਬਿਹਾਰ 'ਚ ਵੀ ਬੰਦ ਰਹੀ ਸੀ ਦਾਰੂ, ਛੇ ਮਹੀਨੇ ਰਹੀ ਜਾਂ ਸਾਲ ਰਹੀ, ਕਿਸੇ ਵੀ ਰਹੀ।
ਅੱਛਾ ਜੀ।
ਤੇ ਕੀ ਇਹ ਗੁਰੂਆਂ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦੇ ਮਹਾਨ ਕਿਰਪਾ ਦੇ ਸਦਕਾ ਇੱਥੇ ਇਹ ਜਿਹਾ ਇੱਕ ਸਟੈਂਡ ਨਹੀਂ ਲੈ ਸਕਦੇ?
ਹਾਂਜੀ। ਲੈ ਸਕਦੇ ਜੀ।
ਤਮਾਕੂ ਹੋ ਗਿਆ, ਦਾਰੂ ਹੋ ਗਈ, ਇਸ ਚੀਜ਼ ਨੂੰ ਇੱਕ ਮੈਂ ਤਾਂ ਕਹਿੰਦਾ ਵੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਇਹ ਪਵਿੱਤਰ ਦਰਜਾ ਦੇ ਦੇਣ, ਪੂਰੇ ਪੰਜਾਬ ਨੂੰ ਤਾਂ ਇਹਨਾਂ ਦੇ ਵੱਸ ਦੀ ਗੱਲ ਨਹੀਂ ਹੈ।
ਹਾਂਜੀ।
ਜਿਵੇਂ ਦਮਦਮਾ ਸ੍ਰੀ ਦਮ ਤਖਤ ਸ੍ਰੀ ਦਮਦਮਾ ਸਾਹਿਬ ਹੋ ਗਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋ ਗਿਆ, ਅਨੰਦਪੁਰ ਸਾਹਿਬ ਹੋ ਗਿਆ, ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ ਹੈ, ਇਹ ਜਿਹੀਆਂ ਧਾਰਮਿਕ ਸਥਾਨਾਂ ਤੇ ਤਾਂ ਇਹ ਘੱਟੋ ਘੱਟ ਤਿੰਨ ਜ਼ਿਲ੍ਹਿਆਂ ਨੂੰ ਤਾਂ ਪਹਿਲਾਂ ਬੰਦ ਕਰਨ ਸਾਰਾ ਕੁਝ।
ਹਾਂਜੀ। ਹਾਂਜੀ। ਹਾਂਜੀ।
ਪਰ ਇਹ ਤਾਂ ਕੀ ਕਰਦੇ ਆ ਜੀ, ਜਦੋਂ ਕੋਈ ਆਪਣਾ ਤਿਉਹਾਰ ਹੁੰਦਾ ਹੈ ਸਾਹਿਬਜ਼ਾਦਿਆਂ ਦਾ, ਦੇਖੋ ਕਿੱਡੀ ਬੜਬੁੱਲੀ ਸ਼ਹੀਦੀ ਹੈ, ਜਿੱਥੇ ਇੱਕ ਇੱਕ ਅੱਖ ਦੇ ਵਿੱਚੋਂ ਹੰਝੂ ਵਹਿੰਦੇ ਆ, ਤੇ ਉਹਨਾਂ ਸ਼ਹੀਦੀ ਦਿਹਾੜਿਆਂ ਦੇ ਵਿੱਚ ਕੋਈ ਰੱਜ ਕੇ ਕੋਈ ਮਿੱਠਾ ਨਹੀਂ ਖਾਂਦਾ, ਕੋਈ ਘਰਾਂ ਦੇ ਵਿੱਚ ਕੋਈ ਜਸ਼ਨ ਨਹੀਂ ਮਨਾਉਂਦਾ।
ਹਾਂਜੀ। ਵਹਿੰਦੀ ਹੈ। ਹਾਂਜੀ।
ਥੱਲੇ ਪੈਂਦੇ ਆ ਬੱਚੇ ਜੀ ਸਾਰੇ, ਪੈਂਦੇ ਨਹੀਂ ਪਰਿਵਾਰ।
ਪੈਂਦੇ ਆ ਜੀ, ਪੈਂਦੇ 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 ਆ ਜੀ।
ਉਹਨਾਂ ਦਿਨਾਂ ਦੇ ਵਿੱਚ ਵੀ ਇਹ ਠੇਕੇ ਨਹੀਂ ਬੰਦ ਕਰ ਸਕਦੇ। ਉਹਨਾਂ ਦਿਨਾਂ ਦੇ ਵਿੱਚ ਵੀ ਠੇਕੇ ਬੰਦ ਕਰਾਉਣ ਖਾਤਰ ਜਥੇਬੰਦੀਆਂ ਨੂੰ ਅੱਗੇ ਆਉਣਾ ਪੈਂਦਾ ਤੇ ਆਪਣੇ ਆਪ ਤੇ ਉਹਨਾਂ ਤੇ ਫਿਰ ਪਰਚੇ ਹੁੰਦੇ ਆ,
ਨਹੀਂ ਹੁੰਦੇ ਜੀ। ਹਾਂਜੀ, ਹੁੰਦੇ ਜੀ।
ਤੇ ਉਦੋਂ ਵੀ ਨਹੀਂ ਇਹ ਕਰਾ ਸਕਦੇ। ਇਸ ਕਰਕੇ ਮੈਂ ਇਹੀ ਬੇਨਤੀ ਕਰਦਾ ਬਈ ਜੇ ਆਪਾਂ ਸ਼ਰਾਬਾਂ ਵੇਖੋ, ਚਿੱਟਾ ਆਪਾਂ ਸਿੱਧਾ ਨਹੀਂ, ਕੋਈ ਵੀ ਬੱਚਾ ਸਿੱਧਾ ਡਾਇਰੈਕਟ ਜਾ ਕੇ ਨਹੀਂਗਾ ਵੀ ਘਰੋਂ ਗਿਆ ਤੇ ਜਾ ਕੇ ਚਿੱਟੇ ਤੇ ਲੱਗ ਗਿਆ, ਨਹੀਂ ਲੱਗਦਾ ਨਾ ਜੀ।
ਨਹੀਂ ਲੱਗਦਾ ਜੀ। ਛੋਟੇ ਤੋਂ ਸ਼ੁਰੂ ਹੁੰਦਾ ਜੀ ਪਹਿਲਾਂ।
ਪਹਿਲਾਂ ਜਿਵੇਂ ਕਿ ਹੁਣ ਆਪਣੇ ਉਹ ਉਹ ਆਇਆਗਾ, ਉਹ ਠੰਡਾ ਪੀਂਦੇ ਆ ਬੱਚੇ, ਉਹ ਸਟਿੰਗ ਪੀਂਦੇ ਆ, ਸਟਿੰਗ ਪੀਂਦੇ ਆ, ਫਿਰ ਕੁਲਪ ਹੋ ਗਈ, ਫਿਰ ਉਸ ਤੋਂ ਬਾਅਦ ਮੇਜ਼ ਤੇ ਠੰਡਾ ਰੱਖ ਕੇ ਪੀਂਦੇ ਆ, ਸਟਾਈਲ ਬਣਾਉਂਦੇ ਆ, ਫਿਰ ਜਨਮ ਦਿਨਾਂ ਤੇ ਹੋਰਾਂ ਤੇ ਦਾਰੂ ਸ਼ੁਰੂ ਕਰ ਦਿੰਦੇ ਆ, ਬੀਅਰ ਸ਼ੁਰੂ ਕਰਦੇ ਆ, ਬੀਅਰ ਤੋਂ ਦਾਰੂ ਤੋਂ, ਦਾਰੂ ਤੋਂ ਬਾਅਦ ਫਿਰ ਤੁਹਾਨੂੰ ਪਤਾ ਹੀ ਹੈ ਕਿੱਦਾਂ ਸਮੈਕ ਬੰਨੀ ਤੇ ਸਿੱਧਾ ਚਿੱਟੇ ਬੰਨੀ ਨੂੰ ਜਾਂਦੇ ਆ।
ਸਟਿੰਗ ਜੀ, ਸਟਿੰਗ ਸਟਿੰਗ ਪੀਂਦੇ। ਹਾਂਜੀ। ਵਾਧਾ ਵਾਧਾ ਕੰਮ। ਹਾਂਜੀ। ਬੀਅਰ ਬੀਅਰ ਤੋਂ। ਹਾਂਜੀ। ਫਿਰ ਤਾਂ ਸਿੱਧਾ ਕੰਮ ਹੋਇਆ ਚਿੱਟੇ ਤੇ। ਹਾਂਜੀ।
ਇਹ ਡਾਇਰੈਕਟ ਨਹੀਂ ਕੋਈ ਬੱਚਾ, ਜੇ ਆਪਾਂ ਕਹਿ ਦਈਏ ਡਾਇਰੈਕਟ ਬੱਚਾ ਉਧਰ ਨੂੰ ਜਾ ਵੜਿਆ, ਇਹ ਇਹ ਦਾਰੂ ਹੀ ਬੁੱਧੀ ਭ੍ਰਿਸ਼ਟ ਕਰਦੀ ਹੈ ਸਾਡੀ।
ਹਾਂਜੀ।
ਮਹਾਰਾਜ ਵੀ ਕਹਿੰਦੇ ਆ ਨਾ, ਜਿੱਤ ਪੀਤੈ ਮਤ ਦੂਰ ਹੋਏ ਬਰਲ ਪਵੈ ਵਿੱਚ ਆਏ, ਆਪਿਆ ਆਪਣਾ ਪਰਾਇਆ ਨਾ ਪਛਾਣੀ ਖਸਮੋਂ ਧੱਕੇ ਖਾਏ। ਫਿਰ ਉਹ ਉਹਦੇ ਲਈ ਧੱਕੇ ਹੀ ਹੈ। ਤੇ ਅੱਜ ਦੇਖੋ ਸਾਡੇ ਇੱਕ ਇੱਕ ਪਿੰਡ ਦੀ ਦਾਸਤਾਨ ਹੈ ਇਹ। ਆਪਾਂ ਆਪਾਂ ਇਕੱਲੇ ਪਿੰਡ ਦੀ ਨਾ ਗੱਲ ਕਰੀਏ ਵੀ ਜੇ ਗੋਨਿਆਣੇ ਕਲਾਂ ਜਾਂ ਅਲੱਗ-ਅਲੱਗ ਪਿੰਡਾਂ ਜਾਂ ਹੈਗਾ ਜਾਂ ਗੋਨਿਆਣਾ ਮੰਡੀ ਹੈ, ਇੱਕ ਇੱਕ ਪਿੰਡ ਦੀ ਦਾਸਤਾਨ ਹੈ।
ਹਾਂਜੀ। ਨਹੀਂ, ਸਭ ਪਿੰਡੋਂ ਪਿੰਡ ਆ।
ਇੱਕ ਇੱਕ ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਕਹਿੰਦੇ ਹੁੰਦੇ ਆ ਵੀ ਜਿਵੇਂ ਗੁਰਬਾਣੀ ਦੇ ਵਿੱਚ ਆਉਂਦਾ ਘਰ ਘਰ ਇਹ ਅੱਗ, ਬਾਬਾ ਫਰੀਦ ਜੀ ਕਹਿੰਦੇ ਆ ਨਾ, ਇਹ ਘਰ ਘਰ ਦੇ ਵਿੱਚ ਹੀ ਨਸ਼ੇ ਦੀ ਅੱਗ ਬਲ ਰਹੀ ਹੈ।
ਹਾਂਜੀ। ਬਲ ਰਹੀ ਹੈ।
ਮੈਂ ਕਹਿੰਦਾ ਉਹ ਕਰਮਾਂ ਵਾਲਾ ਘਰ ਹੋਊਗਾ, ਕਰਮਾਂ ਵਾਲਾ, ਜਿਹੜਾ ਘਰ ਫਖਰ ਨਾਲ ਕਹਿ ਦੂਗਾ ਵੀ ਸਾਡਾ ਘਰ ਨਸ਼ਾ ਰਹਿਤ ਹੈ।
ਹਾਂਜੀ। ਹਾਂਜੀ।
ਨਸ਼ਾ ਰਹਿਤ ਤਾਂ ਹੀ ਹੈ ਨਾ, ਉਸ ਘਰ ਦੇ ਵਿੱਚ ਕੋਈ ਗੋਲੀ ਨਾ ਹੋਵੇ, ਨਸ਼ੇ ਵਾਲੀ ਗੋਲੀ ਨਾ ਹੋਵੇ, ਤਮਾਕੂ ਨਾ ਹੋਵੇ, ਪੋਸਤ ਨਾ ਹੋਵੇ, ਸ਼ਰਾਬ ਨਾ ਹੋਵੇ, ਇਸ ਤਰ੍ਹਾਂ ਦਾ ਕੋਈ ਵੀ ਐਕਸਟਰਾ ਨਸ਼ਾ ਨਾ ਹੋਵੇ।
ਹਾਂਜੀ। ਹਾਂਜੀ। ਸਹੀ ਹੈ ਜੀ।
ਕੱਲਾ ਜਿਹੜਾ ਆਪਾਂ ਜੀਵਨ ਨਿਰਵਾਹ ਲਈ ਚਾਹ ਪਾਣੀ ਪੀਂਦੇ ਹਾਂ, ਰੋਟੀ ਖਾਂਦੇ ਹਾਂ ਉਹ।
ਹਾਂਜੀ।
ਹੁਣ ਮੈਂ ਤੁਹਾਨੂੰ ਦੱਸਿਆ ਨਾ, ਮੈਂ ਚਾਹ ਨੂੰ ਵੀ ਨਸ਼ਾ ਸਮਝ ਕੇ ਮੈਂ ਚਾਹ ਨਹੀਂ ਪੀਤੀ ਕਦੇ।
ਅੱਛਾ ਜੀ।
ਚਾਹ ਵੀ ਅੰਗਰੇਜ਼ਾਂ ਦਾ ਲਾਇਆ ਹੋਇਆ ਇੱਕ ਨਸ਼ਾ ਹੀ ਹੈ।
ਨਸ਼ਾ ਹੀ ਹੈ ਜੀ।
ਜਦੋਂ ਚਾਹ ਚੱਲੀ ਹੈ ਨਾ ਪੰਜਾਬ 'ਚ, ਗੁਰੂ ਘਰਾਂ ਦੇ ਵਿੱਚ ਉਦੋਂ ਹੜਤਾਲ ਧਰਨੇ ਦਿੱਤੇ ਗਏ ਆ ਸੜਕਾਂ ਤੇ ਚਾਹ ਦੇ ਵਿਰੁੱਧ।
ਅੱਛਾ ਜੀ। ਠੀਕ ਹੈ ਜੀ।
ਪੁਰਾਣਾ ਇਤਿਹਾਸ ਪੜ੍ਹ ਲਓ ਤੁਸੀਂ, ਚਾਹ ਦੇ ਵਿਰੁੱਧ ਦੇ ਵਿੱਚ ਵੀ ਜੋ ਲੰਗਰਾਂ 'ਚ ਚਾਹ ਚੱਲਦੀ ਸੀ ਨਾ, ਉਹਨਾਂ ਨੇ ਕੇਤਲੀਆਂ ਭਰ ਕੇ, ਹਾਂ, ਚਾਹ ਦੇ ਵਿਰੁੱਧ ਵੀ ਇੱਕ ਆਪਣੇ ਬਹੁਤ ਵੱਡਾ ਸੰਗਠਨ ਪੈਦਾ ਹੋਇਆ ਸੀ ਵੀ ਚਾਹ ਨਾ ਲਓ, ਲੱਸੀ ਆ ਸਾਡੀ ਖੁਰਾਕ ਅਸਲੀ।
ਅੱਛਾ ਜੀ। ਜਿਵੇਂ ਹੁਣ ਨਸ਼ੇ ਦੇ ਵਿਰੁੱਧ ਹੁੰਦੇ। ਅੱਛਾ ਜੀ।
ਪਰ ਚਾਹ ਦਾ ਹੁਣ ਚਾਹ ਤੋਂ ਬਿਨਾਂ ਸਰਦੇ ਨਹੀਂ, ਹੈ ਤਾਂ ਇੱਕ ਨਸ਼ਾ ਹੀ ਹੈ ਨਾ ਜੀ।
ਨਹੀਂ ਸਰਦਾ ਜੀ। ਹੈ ਤਾਂ ਨਸ਼ਾ ਹੀ।
ਤੇ ਨਹੀਂ ਪੰਜ ਸੌ ਛੇ ਸੌ ਰੁਪਏ ਕਿਲੋ ਲਿਆਉਣ ਦੀ ਸਾਨੂੰ ਚਾਹ ਪੱਤੀ ਘਰੇ ਲਿਆਉਣ ਦੀ ਕੀ ਲੋੜ ਹੈ? ਸਾਡੇ ਕੋਲੇ ਘਰ ਦੀਆਂ ਮੱਝਾਂ ਗਾਂਗਾਂ ਦਾ ਦੁੱਧ ਹੈਗਾ, ਦਹੀਂ ਹੈਗੀ, ਲੱਸੀ ਹੈਗੀ ਹੈ।
ਹਾਂਜੀ।
ਤੇ ਦਾਸ ਨੇ ਪੈਂਤੀ ਚਾਲੀ ਸਾਲ ਹੋ ਗਏ ਮੈਂ ਚਾਹ ਦਾ ਸਵਾਦ ਨਹੀਂ ਦੇਖਿਆ।
ਅੱਛਾ ਜੀ।
ਹਾਂਜੀ, ਮੈਂ ਨਸ਼ਾ ਸਮਝ ਕੇ ਛੱਡੀ ਹੈ ਜੀ।
ਪੈਂਤੀ ਚਾਲੀ ਸਾਲ ਹੋ ਗਏ।
ਹਾਂ, ਇਹ ਇਹ ਵੀ ਇੱਕ ਭਾਲੀ ਲੱਗਦੀ ਹੈ ਨਾ ਬੰਦੇ ਨੂੰ ਚਾਹ ਦੀ, ਭਾਲੀ ਹੈ ਨਾ ਜੀ।
ਹੈ ਤਾਂ ਭਾਲੀ ਹੈ ਜੀ, ਭਾਲੀ ਹੈ ਜੀ।
ਤੇ ਬਿਨਾਂ ਚਾਹ ਤੋਂ ਵੀ ਆਪਾਂ ਜਿਉਂਦੇ ਰਹਿ ਸਕਦੇ, ਬਿਨਾਂ ਚਾਹ ਤੋਂ ਵੀ ਆਪਾਂ ਆਪਣੇ ਕੰਮ ਧੰਦੇ ਕਰ ਸਕਦੇ। ਮੈਂ ਹੱਥੀਂ ਕਣਕ ਵੀ ਵੱਢਦਾ ਰਿਹਾ, ਖਾਲਾ ਘਾੜਨਾ ਜਾਂ ਸਾਂਝੇ ਕੰਮਾਂ 'ਚ ਜਾਣਾ ਕਹੀ ਲੈ ਕੇ, ਪਰ ਮੈਂ ਦੁੱਧ ਪੀ ਲੈਂਦਾ ਸੀ ਇੱਕ ਗਲਾਸ, ਅੱਧਾ ਗਲਾਸ, ਜਾਂ ਨਾ ਵੀ ਇਕੱਲਾ ਪਾਣੀ ਪੀ ਲੈਂਦਾ ਸੀ, ਪਰ ਮੈਂ ਚਾਹ ਨਹੀਂ ਪੀਂਦਾ ਸੀ।
ਕਰ ਅੱਛਾ।
ਮਨ ਸਮਝਾਉਣ ਦੀ ਗੱਲ ਹੈ।
ਵੀ ਤੁਹਾਡੇ ਕਹਿਣ ਦਾ ਮਤਲਬ ਇਹ ਹੈ ਜੀ ਵੀ ਜੇ ਨਸ਼ਿਆਂ ਤੋਂ ਬਚਣਾ, ਖੇਡਾਂ ਨਾਲ ਜੁੜੋ।
ਨਸ਼ਿਆਂ ਤੋਂ ਬਚਣਾ, ਖੇਡਾਂ ਨਾਲ ਜੁੜੋ, ਤੇ ਜੇ ਖੇਡਾਂ ਨਾਲ ਜੁੜਾਂਗੇ ਨਸ਼ਿਆਂ ਤੋਂ ਵੀ ਬਚਾਂਗੇ। ਤੇ ਇੱਕ ਜਿਹੜਾ ਮੋਬਾਈਲ ਦਾ ਨਸ਼ਾ ਹੈ, ਮੋਬਾਈਲ ਤੋਂ ਵੀ ਬੱਚਿਆਂ ਦਾ ਛੁਟਕਾਰਾ ਹੁੰਦਾ ਹੈ।
ਹਾਂਜੀ, ਇਹ ਵੀ ਵੱਡਾ ਹੋ ਗਿਆ। ਹਾਂਜੀ, ਕਿੱਥੇ ਹੁਣ ਦੋ ਘੰਟੇ ਜੀ ਇਹ ਦੇਖ ਮੋਬਾਈਲ ਦੇਖਣਾ ਜੀ।
ਹੁਣ ਬਹੁਤ ਬੱਚੇ ਹੈ, ਹਾਂਜੀ ਹਾਂਜੀ, ਥੱਕ ਥੱਕ ਕੇ ਸੌਂ ਜਾਂਦੇ ਆ।
ਹਾਂਜੀ।
ਤੇ ਬਹੁਤ ਬੱਚੇ ਹੁਣ ਰੀਲਾਂ ਇਸ ਤਰ੍ਹਾਂ ਨਾਲ ਪਾਉਂਦੇ ਆ ਵੀ ਜਿਹੜੀ ਰੀਲ ਆਪਦੇ ਮਾਪਿਓ ਜਦੋਂ ਦੇਖਦੇ ਆ, ਉਹਨਾਂ ਨੂੰ ਸ਼ਰਮ ਨਾਲ ਉਹਨਾਂ ਦੀਆਂ ਅੱਖਾਂ ਨੀਵੀਆਂ ਹੋ ਜਾਂਦੀਆਂ ਵੀ ਸਾਡੇ ਬੱਚੇ ਨੇ ਰੀਲ ਪਾਈ ਹੈ।
ਨਹੀਂ ਦੇਖ ਨਹੀਂ ਦੇਖ ਸਕਦੇ।
ਇਹੋ ਜਿਹੀਆਂ ਰੀਲਾਂ ਬੱਚੇ ਪਾਉਂਦੇ ਆ ਜਿਨ੍ਹਾਂ ਦੇ ਰਿਸ਼ਤੇਦਾਰ ਭੈਣ ਭਰਾ ਰੀਲਾਂ ਦੇਖ ਨਹੀਂ ਸਕਦੇ।
ਹਾਂ ਹਾਂਜੀ।
ਤੇ ਮੈਂ ਕਹਿੰਦਾ ਇਸ ਤਰ੍ਹਾਂ ਦੀਆਂ ਵਰਜਿਸ਼ ਦੀਆਂ ਰੀਲਾਂ ਪਾਓ,
ਹਾਂਜੀ। ਹਾਂਜੀ, ਪਾਉਣੀਆਂ ਚਾਹੀਦੀਆਂ ਜੀ।
ਵਰਜਿਸ਼ ਦੀਆਂ ਰੀਲਾਂ ਪਾਓ, ਕੋਈ ਮਿਹਨਤ ਦੀ ਰੀਲ ਪਾਓ, ਕਾਮਯਾਬੀ ਦੀ ਰੀਲ ਪਾਓ, ਹੱਪੀ ਆਓ ਆਓ, ਕਾਮਯਾਬੀ ਦੀ ਰੀਲ ਪਾਓ, ਇਸ ਤਰ੍ਹਾਂ ਦੀਆਂ ਰੀਲਾਂ ਪਾਓ।
ਹਾਂਜੀ। ਹਾਂਜੀ। ਹਾਂਜੀ।
ਹੁਣ ਮੈਂ ਵੀ ਇਹ ਬੱਚੇ ਨੂੰ ਹੀ ਕਹਿਣਾ ਹੁੰਦਾ ਵੀ ਇਸ ਤਰ੍ਹਾਂ ਦੀਆਂ ਰੀਲਾਂ ਨਾ ਪਾਓ, ਜੇ ਰੀਲ ਪਾਉਣੀ ਹੈ ਤੁਹਾਡੀ ਰੀਲ ਤੋਂ ਵੀ ਤੁਹਾਡੀ ਰੀਲ ਤੋਂ ਸੇਧ ਮਿਲੇ।
ਹਾਂਜੀ, ਜ਼ਰੂਰੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹੀ ਬਾਬਾ ਜੀ ਨਾਲ ਜਿਹੜੀਆਂ ਗੱਲਾਂ ਬਾਤਾਂ ਕੀਤੀਆਂ ਆਪਾਂ, ਉਹ ਸੀਗੀਆਂ ਫਿਟਨੈਸ ਦੇ ਰਿਲੇਟਡ। ਟਾਈਮ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।